ਇਹ ਪਿੰਡੀਆਂ ਪ੍ਰਾਚੀਨ ਹੈ, ਪਹਿਲੇ ਹੀ ਨਿਕਲੀਆਂ ਇਹ ਧਰਤੀ ਮਾਤੇ ਜਦੋਂ।
ਦਰਬਾਰ ਕੀ ਜੈ। ਮੈਂ ਦੇਖਾਂ ਬਾਹਰੋਂ ਬਾਹਰ ਨੀ ਮਾਏ।
ਫਿਰੋਜ਼ਪੁਰ ਬੰਗਰ ਜਿੱਥੇ ਅਸੀਂ ਹੁਣ ਮੌਜੂਦ ਹੈ ਜੀ, ਮਾਤਾ ਹੋਮੀ ਭਾਭਾ ਜੋ ਕੈਂਸਰ ਹਸਪੀਟਲ, ਵੱਡਾ ਹਸਪੀਟਲ ਹੈ ਜੋ ਇੱਥੇ ਇਹ New Chandigarh ਦੇ ਵਿੱਚ ਮੌਜੂਦ ਹੈ। ਸੋ ਸ- ਇੱਥੇ ਲੱਖਾਂ ਹੀ ਲੋਕ ਇਲਾਜ ਦੇ ਲਈ ਆਉਂਦੇ ਨੇ, ਉਹਨਾਂ ਦੇ ਲਈ ਰਹਿਣ ਬਸੇਰੇ ਦਾ ਕੰਮ ਵੀ ਇੱਥੇ ਮੰਦਿਰ ਦੇ ਵਿੱਚ।
ਦੋ ਇਹ ਛੇ, ਦੋ ਇਹ ਇੱਕ ਕਮਰੇ ਮਾ ਅੱਠ ਮੋਰੀਆਂ ਹੈ, ਅੱਠ ਮੋਰੀਆਂ ਹੈ।
ਕਮਰੇ ਮਾਟ ਮੋਰੀ। ਇਹ New Chandigarh ਦਾ ਇਲਾਕਾ ਹੈ ਜਿੱਥੇ ਹਰ ਭਾਸ਼ਾ ਬੋਲੀ ਜਾਂਦੀ ਹੈ। ਜ਼ਿਆਦਾਤਰ ਜੋ ਪੁਆਧ ਦੀ ਬੋਲੀ ਹੈ ਨਾ, ਇੱਥੇ ਬੋਲੀ ਜਾਂਦੀ ਹੈ। ਸੋ ਆਉਣ ਵਾਲੀ ਜਿਹੜੀ ਸਤਾਰਾਂ ਮਾਰਚ ਹੈ, ਮਾਤਾ ਦੇ ਦਰਬਾਰ ਦੇ ਉੱਤੇ ਵੱਡਾ ਮੇਲਾ ਹੈ। ਹਰ ਸਾਲ ਵੱਡੇ ਪੱਧਰ ਤੇ ਸੋ ਇੱਥੇ ਮੇਲਾ ਹੁੰਦਾ ਹੈ ਮਾਤਾ ਮਨਸਾ ਦੇਵੀ ਨੇੜੇ New Chandigarh, ਪਿੰਡ ਫਿਰੋਜ਼ਪੁਰ ਬੰਗਰ। ਸੋ ਇਹ ਤੁਹਾਨੂੰ ਮੰਦਿਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ ਇਤਿਹਾਸਕ ਕਈ ਸੌ ਸਾਲ ਪੁਰਾਣਾ ਮੰਦਿਰ ਹੈ। ਸੋ ਗੱਲਬਾਤ ਵੀ ਨਾਲ ਦੀ ਨਾਲ ਕਰ ਰਹੇ ਹਾਂ ਜੀ। ਹੋਰੀ ਜੈ ਜੈਕਾਰ ਮਈਆ ਜੀ ਤੇਰੇ ਮੰਦਰਾਂ ਤੇ। ਸੋ ਅੱਜ ਤੁਹਾਨੂੰ ਉਹ ਇਤਿਹਾਸਕ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਜੋ ਕਈ ਸੌ ਸਾਲ ਪੁਰਾਣਾ। ਪਹਿਲਾਂ ਵੀ ਅਸੀਂ ਤੁਹਾਡੇ ਨਾਲ ਮਾਤਾ ਦੇ ਦਰਬਾਰ ਦੀਆਂ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਮਾਂ ਜੈਯੰਤੀ ਦੇਵੀ ਤੇ, ਸੋ ਹੁਣ ਤੁਹਾਡੇ ਜੋ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਹ ਮਾਤਾ ਮਨਸਾ ਦੇਵੀ ਜੋ ਕਈ ਸੌ ਸਾਲ ਪੁਰਾਣਾ ਇਹ ਮੰਦਿਰ ਹੈ, ਇਹਦਾ ਇੱਕ ਆਪਣਾ ਵੱਡਾ ਇਤਿਹਾਸ ਹੈ। ਸੋ ਥੋੜੇ ਦਿਨਾਂ ਦੇ ਵਿੱਚ ਹੀ ਮਾਤਾ ਦੇ ਦਰਬਾਰ ਤੇ ਹਰ ਸਾਲ ਵੱਡੇ ਪੱਧਰ ਤੇ ਮਾਂ ਦੇ ਦਰਬਾਰ ਤੇ ਮੇਲਾ ਹੁੰਦਾ ਹੈ। ਲੱਖਾਂ ਸੰਗਤਾਂ ਦੇ ਵੱਲੋਂ ਇੱਥੇ ਸਜਦਾ ਕਰਨ ਦੇ ਲਈ ਸੰਗਤ ਪਹੁੰਚਦੀ ਹੈ। ਸੋ ਗੱਲਬਾਤ ਵੀ ਕਰਾਵਾਂਗੇ। ਸੋ ਇਹ ਵੀ ਅਹ, ਇਸ ਵੀਡੀਓ ਨੂੰ ਵੇਖ ਰਹੇ ਹੋ, ਉਹ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ, ਪੇਜ ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਸਾਡਾ ਮਕਸਦ ਹੁੰਦਾ ਕਿ ਅਸੀਂ ਜਿਵੇਂ ਹੋਰ ਖਬਰਾਂ ਕਰਦੇ ਆ, ਅਸੀਂ ਇਤਿਹਾਸਕ ਖਬਰਾਂ, ਧਾਰਮਿਕ ਖਬਰਾਂ, ਮੰਦਰਾਂ ਦੀਆਂ ਤੇ ਇਤਿਹਾਸਕ ਗੁਰਦੁਆਰਿਆਂ ਦੀਆਂ ਜੋ ਖਬਰਾਂ ਏ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿਣਾ। ਸੋ ਸੋ ਇਹ ਜੋ ਤੁਸੀਂ ਮੰਦਿਰ ਵੇਖ ਰਹੇ ਹੋ, ਇਹ ਕਈ ਸੌ ਸਾਲ ਪੁਰਾਣਾ ਇਤਿਹਾਸਕ ਮੰਦਿਰ ਹੈ। ਸੋ ਇਤਿਹਾਸ ਵੀ ਅਸੀਂ ਸੁਣਾਂਗੇ, ਸਾਰੀ ਗੱਲਬਾਤ ਵੀ ਕਰਾਂਗੇ। ਸੋ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਵਿਖਾਉਂਦੇ ਆ, ਕਿਉਂਕਿ ਥੋੜੇ ਦਿਨਾਂ ਦੇ ਵਿੱਚ ਮਾਤਾ ਦੇ ਦਰਬਾਰ ਤੇ ਮੇਲਾ ਹੋਣ ਵਾਲਾ ਹੈ, ਜੋ ਸੰਗਤ ਦੇ ਵੱਲੋਂ, ਭਗਤਾਂ ਦੇ ਵੱਲੋਂ ਜੋ ਤਿਆਰੀਆਂ ਏ ਜੋਰਾਂ ਸ਼ੋਰਾਂ ਤੇ ਸ਼ੁਰੂ ਕਰ ਦਿੱਤੀਆਂ ਗਈਆਂ ਏ। ਸੋ ਹਰ ਸਾਲ ਵੱਡੇ ਪੱਧਰ ਤੇ ਜੋ ਸੰਗਤਾਂ ਇੱਥੇ ਪਹੁੰਚਦੀਆਂ ਨੇ। ਸੋ ਕੀ ਕੀ ਡਿਵੈਲਪਮੈਂਟ ਮੰਦਿਰ ਦੇ ਪ੍ਰਬੰਧਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਉਹ ਵੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਪਿੰਡੀਆਂ ਜਿਹੜੀਆਂ, ਇਹ ਪਿੰਡੀਆਂ ਪ੍ਰਾਚੀਨ ਹੈ, ਪਹਿਲੇ ਹੀ ਨਿਕਲੀਆਂ ਇਹ ਧਰਤੀ ਮਾਤੇ। ਜਦੋਂ ਉਰੇ ਰਾਜੇ ਭੂਪ ਸਿੰਘ ਕਾ ਘੋੜਾ ਖੜ ਗਿਆ ਤਾ, ਉਰੇ ਘੋੜਾ ਨਾ ਤੁਰੇ, ਇਹ ਮੰਦਰ ਹੈ ਨਹੀਂ ਤਾਂ।
ਹੂੰ
ਇਹ ਪਿੰਡੀਆਂ ਨੂੰ ਇੱਥੇ ਰਸਤਾ ਜਾਂਦਾ ਤਾ।
ਠੀਕ ਹੈ ਜੀ।
ਇਹ ਪਿੰਡੀਆਂ ਜਦ ਉਹ ਘੋੜਾ ਤੁਰੇ ਨਾ ਪੌੜ ਮਾਰੀ ਜਾਵੇ, ਇਹ ਫਿਰ ਉਹਨੇ ਦੇਖਿਆ ਵੀ ਘੋੜਾ ਤੁਰਦਾ ਨਹੀਂ, ਪੈਰ ਮਾਰੀ ਜਾਂਦਾ, ਆਵਾਜ਼ ਆਈ ਜਾਂਦੀ। ਇਹ ਦੇਖੋ ਤਾਂ ਕਿਆ ਹੈ। ਜਦੋਂ ਮਿੱਟੀ ਹਟਾਈ, ਇਹ ਤਿੰਨੇ ਪਿੰਡੀਆਂ, ਇੱਕ ਗਣੇਸ਼ ਮਹਾਰਾਜ ਉਹ ਪਿਛਲਾ, ਇਹ ਚਾਰੇ ਪ੍ਰਗਟ ਹੋਏ ਵੇ।
ਠੀਕ ਹੈ ਜੀ।
ਉਹਨਾਂ ਨੇ ਫਿਰ ਸਾਰਾ ਕੁਛ ਆਹ ਹਟਾ ਕੇ ਮਿੱਟੀ, ਇਹ ਫਿਰ ਆਥੋਂ ਮੰਦਰ ਪਿੱਛੇ ਗਣੇਸ਼ ਹੈ, ਤਿੰਨੇ ਪਿੰਡੀਆਂ ਇਹ ਬਣਾਤੀਆਂ।
ਹੂੰ ਹੂੰ
ਆ ਵੀ ਪਹਿਲਾਂ ਹੀ ਹੈ ਤਿਲਕ ਲਾਉਣੇ ਵਾਲਾ, ਇਹ ਵੀ ਪਹਿਲਾ ਹੈ।
ਹੂੰ
ਜਿਹੜੀ ਚੀਜ਼ ਆ ਮੈਂ ਦੇ ਦਿਓ, ਉਹ ਦੱਸ ਦੱਸ ਰਹੇ ਤੁਹਾਨੂੰ,
ਹੂੰ
ਆਹ ਚੀਜ਼ ਹੈ।
ਹੂੰ ਸੋ ਗੱਲਬਾਤ ਕਰਦੇ ਹਾਂ ਜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੋਟ ਸਿੰਘ, ਜੋ ਕਿ ਫਿਰੋਜ਼ਪੁਰ ਬੰਗਰ ਦੇ ਇੱਥੇ ਪਿੰਡ ਜੋ ਨਜ਼ਦੀਕ ਹੈ, ਇੱਥੇ ਤੋਂ ਹੀ ਰਹਿਣ ਵਾਲੇ ਹੈ। ਸੋ ਜੋ ਮੇਲਾ ਆਉਣ ਵਾਲਾ ਜੀ ਮਾਤਾ ਦੇ ਦਰਬਾਰ ਦੇ ਉੱਤੇ, ਕਿੰਨੀ ਕੁ ਜੋ ਤਿਆਰੀ ਤੁਹਾਡੇ ਵੱਲੋਂ ਕੀਤੀ ਗਈ ਹੈ ਜੀ?
ਦੇਖੋ, ਜਿਹੜਾ ਵੀ ਇੱਥੇ ਮੇਲਾ ਹੁੰਦਾ ਹੈ, ਕੋਈ ਅਸੀਂ ਮੇਲੇ ਮਾ ਆਏ ਨਹੀਂ ਹੈ ਵੀ ਹੱਥ ਘੁੱਟ ਕੇ ਕੰਮ ਕਰਦੇ। ਮੇਲਾ ਖੁੱਲਾ ਮੇਲਾ ਚੱਲਦਾ, ਜਿੰਨੀ ਮਰਜ਼ੀ ਸੰਗਤ ਆਓ, ਸਭ ਖੁਸ਼ ਹੋ ਕੇ ਜਾਊਗੀ, ਆਏ ਨਹੀਂ ਵੀ ਕਿਸੇ ਨੂੰ ਨਹੀਂ ਮਿਲਿਆ।
ਹੂੰ ਹੂੰ
ਹਾਂ, ਇਹ ਗੱਲ ਹੈ, ਸਾਡੇ ਕਿੰਨੀ ਤੇ ਹੱਥ ਤੰਗ ਨਹੀਂ ਹੈ, ਖੁੱਲਾ ਹੱਥ ਚੱਲੂਗਾ ਨਾ।
ਹੂੰ ਹੂੰ
ਉਰੇ ਦਰੈਂਡ ਹੈ ਵੀ ਉਹਨੂੰ ਦਓ, ਉਹਨੂੰ ਨਾ ਦਓ, ਕੋਈ ਦਰੈਂਡ ਨਹੀਂ।
ਹੂੰ ਅੱਛਾ ਜੀ।
ਹਾਂ,
ਨਾਲ ਇੱਥੇ ਕੈਂਸਰ ਹਸਪੀਟਲ ਹੈ, ਜੋ ਵੱਡਾ ਹਸਪੀਟਲ ਹੈ ਜੀ, ਤਾਂ ਉੱਥੇ
ਇਹ ਹਸਪੀਟਲ ਹੈ ਜਿਹੜਾ ਇਸ ਮਾ ਦਸ ਬੰਦੇ ਆ ਜਾਓ, ਵੀਹ ਆ ਜਾਓ, ਉਰੇ ਰਾਤ ਨੂੰ ਅਟਕ ਸਕਦੇ।
ਹੂੰ ਸੋ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਦਾ ਦਰਬਾਰ ਹੈ, ਇਤਿਹਾਸ ਕਈ ਸੌ ਸਾਲ ਪੁਰਾਣਾ ਜੋ ਮਾਤਾ ਦਾ ਦਰਬਾਰ ਹੈ। ਸੋ ਇਸ ਦੇ ਨਾਲ ਹੀ ਦੇਖੋ ਹੋਮੀ ਭਾਭਾ ਜੋ ਕੈਂਸਰ ਹਸਪੀਟਲ ਵੱਡਾ ਹਸਪੀਟਲ ਹੈ, ਜੋ ਇੱਥੇ ਇਹ New Chandigarh ਦੇ ਵਿੱਚ ਮੌਜੂਦ ਹੈ। ਸੋ ਸ- ਇੱਥੇ ਲੱਖਾਂ ਹੀ ਲੋਕ ਇਲਾਜ ਦੇ ਲਈ ਆਉਂਦੇ ਨੇ, ਉਹਨਾਂ ਦੇ ਲਈ ਰਹਿਣ ਬਸੇਰੇ ਦਾ ਕੰਮ ਵੀ ਇੱਥੇ ਮੰਦਿਰ ਦੇ ਵਿੱਚ ਕੀਤਾ ਜਾਂਦਾ ਹੈ। ਸੋ ਨਾਲ ਚੱਲ ਰਿਹਾ ਚੈਨਲ ਮੈਂ ਚੱਲ ਰਿਹਾ।
ਉਹ ਜਿਹੜਾ ਰਾਜਾ ਤਾਂ ਉਹਨੂੰ ਆਉਣਾ ਦੂਰ ਪੈਂਦਾ ਤਾਂ ਉਹਨੇ ਉਰੇ ਤੇ ਰਾਣੀਆਂ ਆਉਣੀਆਂ ਦੂਰ, ਉਰੇ ਤੇ ਇੱਟ ਲੈ ਕੇ ਭੌਣਾ ਮੰਦਰ ਬਣਾਤੇ ਆ। ਜਿਹੜੇ ਭੌਣ ਤੇ ਉਹ ਜਿਹੜਾ ਛੋਟਾ ਭੌਣ ਹੈ ਨਾ ਬੈਠਵਾਂ ਜਾ, ਉਹ ਉਰੇ ਤੇ ਇੱਟ ਲੈ ਕੇ ਬਣਿਆ ਵਾ। ਉਹਨੂੰ ਦੇਖ ਕੇ ਪਟਿਆਲੀਏ ਨੇ ਲੰਬਾ ਭੌਣ ਬਣਾਤੇ ਆ। ਉੱਥੇ ਤਾਂ ਛੋਟੇ ਛੋਟੇ ਤਿੰਨ ਸੌ ਸੱਠ ਹੈ ਕੰਨੀ ਥਾਨ ਜੇ ਪੱਤਣੇ ਨਹੀਂ। ਹੁਣ ਤਾਂ ਬਹੁਤ ਦੇਰ ਹੋ ਗਈ ਗਏ ਨਹੀਂ, ਪਹਿਲਾਂ ਜਾਂਦੇ ਹੁੰਦੇ ਤੇ। ਉਹ ਫਿਰ ਜਿਹੜਾ ਸਾਰਾ ਕੁਝ ਕਰਕੇ ਭਾਈ ਉਰੇ ਤੇ ਉਹ ਹੋਇਆ ਵਾ।
ਉਹਨੇ ਇੱਟ ਲੈ ਕੇ ਉਹ ਮੰਦਿਰ ਬਣਾ ਤੇ ਉੱਥੇ ਉਹਨੂੰ ਉਹ ਫਿਰ ਉਧਰ ਹੀ ਹ- ਰਾਜਾ ਜਾਣ ਲੱਗ ਗਿਆ ਭੌਣਾ ਪਰ। ਜਿੱਥੇ ਰਾਜੇ ਗੈਲੇ ਪਰਜਾ, ਜਿੱਥੇ ਬਾਣੀਏ ਗੈਲ ਬਾਜ਼ਾਰ, ਇਹ ਉਧਰ ਹੀ ਨੂੰ ਉਲਟ ਗਏ। ਐ ਕਿ ਜਿਹੜੀ ਹਾਲਤ ਸੀ ਖਸਤਾ ਹੋਊਗੀ ਆ। ਤਾਂ ਫੇਰ ਅਸੀਂ ਆਪਣੇ ਆਪ ਇੱਕ ਖਾੜਾ ਲਵਾਇਆ, ਥੋੜਾ ਜਿਹਾ ਸਟਿਪ ਚੱਕ ਕੇ ਕਿ ਗੁੰਮ ਚ ਸਵਾਰੇ ਆ ਸਾਰਾ ਕੁਝ ਬਣਿਆ ਵਾ। ਹਮੇ ਕਿਸੇ ਤੇ ਕੁਝ ਮੰਗਿਆ ਨਹੀਂ, ਅਗਰਾਹੀ ਨਹੀਂ ਕਰੀ। ਅੰਦਰ ਜਿਹਨੇ ਪੈਸਾ ਦਿਆ ਵਾ ਪੰਜ ਹਜ਼ਾਰ ਤੇ ਉੱਪਰ ਉਹ ਲਿਖਿਆ ਵਾ।
ਕਿ ਜੋ ਤੁਹਾਨੂੰ ਵਿਸ਼ਵਾਸ ਹੈ ਮਾਤਾ ਤੇ, ਕਿਹੜੇ ਕਿਹੜੇ ਕੰਮ ਜਿਹੜੇ ਤੁਹਾਡੇ?
ਮਾਤਾ ਤੇ ਪੂਰਾ ਵਿਸ਼ਵਾਸ ਹੈ ਜੀ। ਜਿਹੜਾ ਕੰਮ ਹੋਇਆ ਉਰੇ ਸਭ ਮਾਤਾ ਕੇ ਵਿਸ਼ਵਾਸ ਕੇ ਲਈ ਬਣਿਆ। ਇੰਨਾ ਸਾਰਾ ਕੁਝ ਬਣਿਆ ਜੋ ਮਾਤਾ ਪਰ ਵਿਸ਼ਵਾਸ ਕੇ ਲਈ ਬਣਿਆ। ਜਿਹੜੇ ਕੰਮ ਨੂੰ ਧਿਆਉਂਦੇ ਮਾਤਾ ਕਰ ਦਿੰਦੇ ਜੀ।
ਤੇ ਮਾਤਾ ਦੇ ਦਰਬਾਰ ਦੇ ਵਿੱਚ ਦਰ- ਮੱਥਾ ਟੇਕਣ ਦੇ ਲਈ ਸੰਗਤਾਂ ਪੁੱਜਦੇ ਆ, ਉੱਥੇ ਹੀ ਦਰਬਾਰ ਦੇ ਵਿੱਚ ਮੇਲੇ ਦੇ ਉੱਤੇ ਕਈਆਂ ਦਾ ਜੋ ਰੁਜ਼ਗਾਰ ਬਣਦਾ ਏ, ਰੁਜ਼ਗਾਰ ਦਾ ਕੰਮ ਕਰਦੇ ਆ। ਸੋ ਸਾਡੇ ਨਾਲ ਮਾਤਾ ਵੀ ਮੌਜੂਦ ਹੈ। ਅਹ ਕਿੰਨੇ ਕੁ ਸਾਲ ਹੋ ਗਏ ਜੀ ਜੋ ਮਾਤਾ ਦੇ ਦਰਬਾਰ ਤੇ ਤੁਸੀਂ ਅਹ ਇਹ ਮੇਲੇ ਦੇ ਵਿੱਚ ਕੰਮ ਕਰਦੇ ਆ ਰਹੇ ਹੋ ਜੀ?
ਵੀਹ ਸਾਲ ਹੋ ਗਏ ਸਾਨੂੰ।
ਅੱਛਾ ਜੀ।
ਵੀਹ ਸਾਲ।
ਵੀਹ ਸਾਲ ਹੋ ਗਏ, ਲਗਾਤਾਰ ਵੀਹ ਸਾਲਾਂ ਤੋਂ ਤੁਸੀਂ ਇਹ ਝੂਲੇ ਦਾ ਹੀ ਕੰਮ ਕਰਦੇ?
ਝੂਲੇ ਦਾ ਹੀ ਕੰਮ ਕਰਦੇ ਜੀ, ਹਾਂਜੀ।
ਅੱਛਾ ਜੀ।
ਹਾਂਜੀ।
ਅੱਛਾ, ਕਿ- ਕਿਹੜੇ ਪਿੰਡ ਤੋਂ ਤੁਸੀਂ?
ਆਪਾਂ ਚੰਡੀਗੜ੍ਹ ਤੋਂ।
ਅੱਛਾ, ਹੋਰ ਵੀ ਕਈ ਜਗ੍ਹਾ ਜਾਂਦੇ ਹੋਣੇ?
ਹਾਂਜੀ, ਸਾਰੇ ਮੇਲਿਆਂ 'ਚ ਜਾਂਦੇ ਆਪਾਂ।
ਦੇ ਵੱਲੋਂ ਦਾਨ ਦਕਸ਼ਨਾ ਜੋ ਪ੍ਰਬੰਧਕ ਕਮੇਟੀ ਨੂੰ ਮੰਦਿਰ ਦੇ ਲਈ ਦਿੱਤੀ ਜਾ ਰਹੀ ਹੈ। ਸੋ ਮੁੱਲਾਂਪੁਰ ਤੋਂ ਦਾਨੀ ਸੱਜਣਾ ਦੇ ਵੱਲੋਂ ਹੁਣੇ ਹੁਣੇ ਸਾਡੇ ਅਸੀਂ ਜਦੋਂ ਬੈਠੇ ਆ, ਦੋ ਕੁਆਂਟਲ ਜੋ ਚੋਲਾਂ ਦੀ ਸੇਵਾ ਦਿੱਤੀ ਗਈ ਹੈ। ਸੋ
ਜੈ ਮਾਤਾ ਦੀ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ, ਯਾਨੀ ਕਿ ਸੰਦੀਪ ਸ਼ਰਮਾ ਵੱਲੋਂ ਜੈ ਮਾਤਾ ਦੀ। ਸੋ ਮਾਤਾ ਰਾਣੀ ਦਾ ਮੇਲਾ, ਮਾਤਾ ਮਨਸਾ ਦੇਵੀ ਦਾ ਮੇਲਾ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ ਹੈ। ਸੋ ਅ, ਪਿੰਡ ਫਿਰੋਜ਼ਪੁਰ New Chandigarh ਦੇ ਵਿੱਚ ਇਹ ਮਾਤਾ ਰਾਣੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਮਾਤਾ ਰਾਣੀ ਦੇ ਮੇਲੇ ਵਿੱਚ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣਾ ਜੀਵਨ ਸਫਲ ਬਣਾਓ। ਜੈ ਮਾਤਾ ਦੀ।
ਦਰਬਾਰ ਨੀ ਮਾਏ, ਸੋਹਣੀ ਧਰਤੀ ਤੇ ਸੋਹਣਾ ਦਰਬਾਰ ਮਾਏ। ਓ ਆਜਾ ਆਜਾ ਤੂੰ ਮੰਦਰਾਂ ਤੋਂ ਬਾਹਰ ਨੀ ਮਾਏ, ਓ ਆਜਾ ਆਜਾ ਤੂੰ ਮੰਦਰਾਂ ਤੋਂ ਬਾਹਰ ਨੀ ਮਾਏ। ਸਿਰ ਤੇ ਚੁਨਰੀ, ਚੁਨਰੀ ਦਾ ਰੰਗ ਲਾਲ ਨੀ ਮਾਏ, ਸਿਰ ਤੇ ਚੁਨਰੀ, ਚੁਨਰੀ ਦਾ ਰੰਗ ਲਾਲ ਨੀ ਮਾਏ। ਮੇਰਾ ਮਨ ਕਰਦਾ ਮੈਂ ਦੇਖਾਂ ਬਾਰੋ ਬਾਰ ਨੀ ਮਾਏ, ਮੇਰਾ ਮਨ ਕਰਦਾ ਮੈਂ ਦੇਖਾਂ ਬਾਰੋ ਬਾਰ ਨੀ ਮਾਏ। ਓ ਆਜਾ ਆ ਜਾ ਤੂੰ ਮੰਦਰਾਂ ਤੋਂ ਬਾਹਰ ਨੀ ਮਾਏ, ਆਜਾ ਆਜਾ ਤੂੰ ਮੰਦਰਾਂ ਤੋਂ ਬਾਹਰ ਨੀ ਮਾਏ। ਸੋਹਣੀ ਥਾਤੀ ਤੇ ਸੋਹਣਾ ਦਰਬਾਰ ਨੀ ਮਾਏ, ਸੋਹਣੀ ਥਾਤੀ ਤੇ ਸੋਹਣਾ ਦਰਬਾਰ ਨੀ ਮਾਏ। ਮਾਥੇ ਬਿੰਦੀਆਂ ਬਿੰਦੀਆਂ ਦਾ ਰੰਗ ਲਾਲ ਨੀ ਮਾਏ, ਮਾਥੇ।
ਦੀਆਂ ਜੋਤਾਂ ਵਾਲੀ ਮਾਤਾ ਤੇਰੀ ਸਦਾ ਹੀ ਜੈ।